ਬਨਾ ਹੀ ਕੀਤੀ ਜਾ ਰਹੀ ਹੈ ਜਿਸ ਨੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕਰਵਾਈਆਂ ਜਾਂ ਡਾਕਾ ਮਰਵਾਇਆ ਮੈਂ ਕਹਾਂ ਜਿਹਦੀ ਜਿਹਦੇ ਇਸ਼ਾਰੇ ਦੇ ਉੱਤੇ ਸਾਰਾ ਕੁਝ ਹੋਇਆ ਉਸ ਅਧਿਕਾਰੀ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਆਪਣੀ ਜ਼ਿੰਮੇਵਾਰੀ ਨਿਭਾਉਣ ਦੀ ਬਜਾਏ ਔਰ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਜਿਨ੍ਹਾਂ ਲੋਕਾਂ ਦੇ ਘਰਾਂ ਤੋਂ ਟਰਾਲੀਆਂ ਵਗੈਰਾ ਦੀ ਨਿਸ਼ਾਨਦੇਹੀ ਹੋ ਗਈ ਮਿਲਕੀਆਂ ਫੜੀਆਂ ਗਈਆਂ ਉਹਨਾਂ ਦੇ ਕਾਰਵਾਈ ਕਰਨ ਦੀ ਬਜਾਏ ਆਪਣੇ ਐਮਐਲਏ ਨੂੰ ਬਚਾਉਣ ਦੀ ਖਾਤਰ ਕਿਸਾਨਾਂ ਨੂੰ ਕਿਸਾਨਾਂ ਦੀ ਗੱਲ ਕਰਨ ਦੀ ਜਿਹੜੀ ਉਹਨਾਂ ਦਾ ਅਧਿਕਾਰ ਹੈ ਉਹਨੂੰ ਕੁਚਲਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਆ 6 ਤਰੀਕ ਨੂੰ 6 ਮਈ ਨੂੰ 5 ਤਰੀਕ ਤੋਂ ਸਾਡੇ ਆਗੂ ਸਹਿਬਾਨ ਪੁਲਿਸ ਨੇ ਥਾਣਿਆਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਜਿਨ੍ਹਾਂ ਦੇ ਵਿੱਚੋਂ ਮੇਰਾ ਖਿਆਲ ਹੈ 5 ਤਰੀਕ ਸਵੇਰ 4 ਵਜੇ ਤੋਂ ਲੈ ਕੇ ਰਾਤ 10:30 ਵਜੇ ਤੱਕ ਦਾਸ ਦੇ ਘਰ ਦੇ ਵਿੱਚ ਵੀ ਮੇਰਾ ਖਿਆਲ ਹੈ ਤੁਸੀਂ ਦੇਖਿਆ ਹੋਏਗਾ ਵੀਡੀਓਜ਼ ਦੇ ਰਾਹੀਂ ਪਤਾ ਲੱਗਿਆ ਹੋਣਾ ਸਾਰਿਆਂ ਨੂੰ ਕਿ ਘਰ ਨੂੰ ਪੁਲਿਸ ਸ਼ੌਣੀ ਦੇ ਵਿੱਚ ਤਬਦੀਲ ਕਰਕੇ ਰੱਖਿਆ ਕੱਲਾ ਮੈਨੂੰ ਨਹੀਂ ਬਹੁਤ ਸਾਰੇ ਆਗੂ ਸਹਿਬਾਨ ਸਾਡਾ ਕਾਕਾ ਸਿੰਘ ਕੋਟੜਾ ਉਹਨਾਂ ਦੇ ਨਾਲ ਹੋਰ ਸਾਥੀ ਗੁਰਜਿੰਦਰ ਸਿੰਘ ਨੌਜਵਾਨ ਮੁੰਡਾ ਸਾਡਾ ਫਤੇਕਰ ਸਾਹਿਬ ਤੋਂ ਯਾ ਹੋਰ ਕਈਆਂ ਜ਼ਿਲ੍ਹਿਆਂ ਤੋਂ ਜਿਹੜੇ ਕਿਸਾਨ ਸਾਡੇ ਅਗਰੋਗ੍ਰਸਟਾਰ ਕੀਤੇ ਗਏ ਹੁਣ ਸਵਾਲ ਇਹ ਹੈ ਕਿ ਵੀ ਕੀ ਜਿਹੜਾ ਸਮਾਨ ਉਥੋਂ ਸ਼ਰੀਆਮ ਫੜਿਆ ਜਾ ਰਿਹਾ ਹੈ ਜਿੰਨਾ ਨੂੰ ਫੜਿਆ ਜਾ ਰਿਹਾ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਪੁਲਿਸ ਦੀ ਆਪਣੇ ਆਪ ਜ਼ਿੰਮੇਵਾਰੀ ਨਹੀਂ ਬਣਦੀ ਤੇ ਉਹਦੀ ਖਾਤਰ ਸਾਨੂੰ ਧਰਨਾ ਮੁਜ਼ਾਹਰਾ ਪ੍ਰੋਟੈਸਟ ਕਰਨਾ ਹੀ ਕਿਉਂ ਪਵੇ ਜਿਸ ਐਸਐਚਓ ਨੇ ਲੋਕਾਂ ਦੇ ਨੂੰ ਗਾਲਾਂ ਕੱਢੀਆਂ ਲੋਕਾਂ ਦੇ ਥੱਪੜ ਮਾਰੇ ਲੋਕਾਂ ਦੇ ਡਾਂਗਾ ਮਾਰੀਆਂ ਕੀ ਉਹਦੇ ਖਿਲਾਫ ਕਾਰਵਾਈ ਕਰਨੀ ਬਣਦੀ ਨਹੀਂ ਤੇ ਜੇ ਇਹ ਕਾਰਵਾਈ ਸਰਕਾਰ ਆਪਣੇ ਆਪ ਕਰੇ ਤਾਂ ਮੇਰਾ ਖਿਆਲ ਹੈ ਫਿਰ ਕਿਸੇ ਨੂੰ ਕੀ ਜ਼ਰੂਰਤ ਪੈਗੀ ਜੀ ਧਰਨੇ ਮੁਜ਼ਾਹਰੇ ਕਰਨ ਦੀ ਅਗਲੀ ਗੱਲ ਸਾਡੇ ਡੀਜੀਪੀ ਸਾਹਿਬ ਨੇ ਬਾਕਾਇਦਾ ਗੱਲਬਾਤ ਹੋਣ ਤੋਂ ਬਾਅਦ press ਦੇ ਉੱਤੇ ਆ ਕੇ ਕਿਹਾ ਕਿ ਅਸੀਂ ਕਿਸੇ ਵੀ ਆਦਮੀ ਨੂੰ ਜਿਹੜਾ ਵੀ ਕਿਸਾਨਾਂ ਦਾ ਸਮਾਨ ਚੋਰੀ ਕਰੇਗਾ ਉਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਤੇ ਨਾਲ ਕਿਸਾਨਾਂ ਦੀ ਪਰਭਾਈ ਕਰਾਵਾਂਗੇ ਇਹ ਕਿਹਾ ਹੈ ਅੱਜ ਜੇ ਕਿਸਾਨ ਪਰਭਾਈ ਕਰਨ ਦੀ ਤਾਂ ਗੱਲ ਕਰ ਰਹੇ ਨੇ ਔਰ ਉਹਨਾਂ ਕਿਸਾਨਾਂ ਨੂੰ ਉਲਟਾ ਫੇਰ ਦੁਬਾਰਾ ਵੱਡੀ ਪੱਦਰ ਦੇ ਉੱਤੇ ਜੇਲ੍ਹਾਂ 'ਚ ਬੰਦ ਕਰ ਦੇਣਾ ਇਹ ਸਿੱਧ ਹੋ ਗਿਆ ਕਿ ਪੁਲਿਸ ਰਾਜ ਨੂੰ ਸਥਾਪਿਤ ਕਰ ਚੁੱਕੀ ਆ ਭਗਵੰਤ ਮਾਨ ਸਰਕਾਰ ਪਰ ਪੁਲਿਸ ਰਾਜ ਚੱਲਦਾ ਨਹੀਂ ਜਿਨੇ ਵੀ ਪੁਲਸਰਾਤ ਚਲਾਉਣ ਦੀ ਕੋਸ਼ਿਸ਼ ਕੀਤੀ ਹੈ ਉਹਨੂੰ ਮੂੰਹ ਦੀ ਖਾਣੀ ਪਈ ਹੈ ਸੋ ਅਸੀਂ ਹਜੇ ਤੱਕ ਵੀ ਸਾਡੇ ਕੁਝ ਲੋਕ ਕੁਝ ਸਾਡੇ ਆਗੂ ਸਹਿਬਾਨ ਜ਼ਿਲ੍ਹਾ ਦੇ ਵਿੱਚ ਬਠਿੰਡੇ ਚ ਬੰਦ ਨੇ ਨਾਬਾ ਜੇਲ੍ਹ ਚ ਬੰਦ ਨੇ ਕੁਝ ਸਾਥੀ ਸਾਡੇ ਲੁਧਿਆਣਾ ਜੇਲ੍ਹ ਚ ਬੰਦ ਨੇ ਇਹ ਜਿੱਥੇ-ਜਿੱਥੇ ਵੀ ਬੰਦ ਨੇ ਸਾਡੇ ਆਗੂ ਉਹ ਸਾਰੇ ਆਗੂਆਂ ਨੂੰ ਰਿਹਾਅ ਕਰਨ ਦੀ ਗੱਲ ਤੁਰੰਤ ਕਰੇ ਸਰਕਾਰ ਔਰ ਪਿੱਛੇ ਜੋ ਥੋੜਾ ਸਮਾਂ ਪਹਿਲੇ ਆਜਾ ਅਧਿਕਾਰੀਆਂ ਨਾਲ ਗੱਲ ਹੋਈ ਹੈ ਉਹਨਾਂ ਨੇ ਇੱਕ ਜ਼ਿੰਮੇਵਾਰੀ ਚੱਕੀ ਆ ਕਿ ਅੱਜ ਦੁਪਹਿਰ ਤੱਕ ਸਾਰੇ ਆਗੂ ਰਿਲੀਜ਼ ਕਰ ਦਿੱਤੇ ਜਾਣਗੇ ਔਰ ਇਹ ਵੀ ਕਿ ਹੈ ਕਿ ਤੁਹਾਡੀ ਜਿਹੜੀ ਮੰਗ ਹੈ ਕੰਪਨਸੇਸ਼ਨ ਦੀ ਤੇ ਉਹਦੇ ਖਿਲਾਫ ਐਸਐਚਓ ਦੇ ਖਿਲਾਫ ਕਾਰਵਾਈ ਕਰਨ ਦੀ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਨ ਦੀ ਜਿਨ੍ਹਾਂ ਨੇ ਮਿਸਬੀਹੇਵ ਕੀਤਾ ਉਹਦੇ ਤੇ ਅਸੀਂ ਜ਼ਰੂਰ ਮਤਲਬ ਕੰਮ ਕਰਾਂਗੇ ਔਰ ਕਰ ਰਹੇ ਹਾਂ ਉਹ ਵੀ ਕਰਵਾਵਾਂਗੇ ਔਰ ਸਾਰੇ ਆਗੂ ਮਦਾਜੀ ਦੁਪਹਿਰ ਤੱਕ ਮੈਂ ਰਿਹਾ ਕਰ ਦਿੱਤੇ ਜਾਣਗੇ ਅਸੀਂ ਦੋਸਤੋ ਦੇਖਦੇ ਹਾਂ ਦੁਪਹਿਰ ਤੱਕ ਕੀ ਕਰਦਾ ਹੈ ਪ੍ਰਸ਼ਾਸਨ ਕੀ ਕਰਦੀ ਹੈ ਸਰਕਾਰ ਦੇਸ਼ ਦੇ ਹਾਲਾਤਾਂ ਨੂੰ ਮੁੱਖ ਰੱਖ ਕੇ ਜਿਸ ਤਰ੍ਹਾਂ ਦੀ ਸਾਡੇ ਅਧਿਕਾਰੀ ਸਾਡੇ ਨਾਲ ਗੱਲਬਾਤ ਕਰਨ ਸਮੇਂ ਤਰਲੇ ਪਾ ਰਹੇ ਨੇ ਵਾਸ਼ਤਾ ਪਾ ਰਹੇ ਨੇ ਕਿ ਦੇਸ਼ ਦੇ ਹਾਲਾਤਾਂ ਨੂੰ ਧਿਆਨ ਚ ਰੱਖ ਕੇ ਅੱਪਾ ਜਿਹੜੇ ਆਪਣੇ ਪ੍ਰੋਗਰਾਮ ਆ ਉਹਨਾਂ ਨੂੰ ਟਾਲੀਏ ਅਸੀਂ ਸਹਿਮਤ ਹਾਂ ਅਸੀਂ ਦੇਸ਼ ਦੇ ਨਾਲ ਆ ਅਸੀਂ ਦੇਸ਼ ਦੇ ਨਾਗਰਿਕ ਆ ਸਾਡੇ ਸਾਰੀਆਂ ਸਰਕਾਰਾਂ ਨਾਲ ਲੱਖ ਮਤ ਭੇਦ ਹੋਣ ਪਾਲਿਸੀਆਂ ਨੂੰ ਲੈ ਕੇ ਲੇਕਿਨ ਦੇਸ਼ ਸਾਡਾ ਪਹਿਲਾ ਹੈ ਦੇਸ਼ ਸਾਡਾ ਵੀ ਹੈ ਇਸ ਕਰਕੇ ਇਹਨਾਂ ਹਾਲਾਤਾਂ ਦੇ ਵਿੱਚ ਪਰ ਸਵਾਲ ਤਾਂ ਇਹ ਆ ਵੀ ਜੇ ਸਾਨੂੰ ਕਿਹਾ ਜਾ ਰਿਹਾ ਵੀ ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਰੁਕੋ ਤੇ ਸਰਕਾਰ ਪਰ ਭਾਈ ਕਰਨ ਵਾਲੇ ਪਾਸੇ ਜਾਓ ਉਸ ਅਧਿਕਾਰੀ ਦੇ ਖਿਲਾਫ ਕਾਰਵਾਈ ਕਰਨ ਵਾਲੇ ਪਾਸੇ ਤੁਰਨ ਦੀ ਬਜਾਏ ਸਾਡੇ ਕਿਸਾਨਾਂ ਨੂੰ ਜੇ ਇਹਨਾਂ 'ਚ ਬੰਦ ਕਰਨਾ ਸ਼ੁਰੂ ਕਰ ਦੇਵੇ ਔਰ ਰਾਜਾ ਹਜੇ ਤੱਕ ਉਹਨਾਂ ਨੂੰ ਜੇਲਾ ਜੋ ਛੱਡਿਆ ਨਾ ਜਾਵੇ ਤਾਂ ਫੇਰ ਮਤਲਬ ਇਟਮੀਨ ਕਲੀਅਰ ਹੈ ਕਿ ਸਰਕਾਰ ਚਾਹੁੰਦੀ ਹੈ ਕਿ ਲੋਕ ਸਰਕਾਰ ਦੇ ਆਉਣ ਅਸੀਂ ਨਹੀਂ ਚਾਹੁੰਦੇ ਅਸੀਂ ਚਾਹੁੰਦੇ ਹਾਂ ਕਿ ਕਿਸੇ ਤਰ੍ਹਾਂ ਦੇ ਇੰਨਾ ਹਾਲਾਤਾਂ ਦੇ ਵਿੱਚ ਜੋ ਅੱਜ ਭਾਰਤ ਤੇ ਪਾਕਿਸਤਾਨ ਦੇ ਮੌਜੂਦਾ ਹਾਲਾਤ ਨੇ ਇਨ੍ਹਾਂ ਹਾਲਾਤਾਂ ਦੇ ਵਿੱਚ ਕਿਸੇ ਤਰ੍ਹਾਂ ਨਹੀਂ ਸਾਡੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਡਿਸਟਰਬੈਂਸ ਨਹੀਂ ਹੋਣੀ ਚਾਹੀਦੀ ਅਸੀਂ ਇਹਦੇ ਲਈ ਐਗਰੀਆ ਲੇਕਿਨ ਇਹ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਕਿ ਸਰਕਾਰ ਮੂੰਹ ਹੀ ਨਾ ਖੋਲੇ ਸਰਕਾਰ ਗੱਲ ਹੀ ਨਾ ਕਰੇ ਉਲਟਾ ਸਭੋ ਮਤਲਬ ਕਿਸਾਨਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਬੰਦ ਕਰਨਾ ਸ਼ੁਰੂ ਕਰ ਦੇਵੇ ਔਰ ਉਹਨਾਂ ਨੂੰ ਰਿਹਾ ਕਰਨ ਦੀਆਂ ਗੱਲਾਂ ਜਦੋਂ ਆਉਣ ਉਦੋਂ ਮਤਲਬ ਹੋਰ ਬਹਾਨੇ ਘਰੇ ਜਾਣ ਸੋ ਅੱਜ ਦੁਪਹਿਰ ਤੱਕ ਅਸੀਂ ਵੇਟ ਕਰਾਂਗੇ ਐਸਕੇਮ ਨਾਨ ਪੋਲਿਟਿਕਲ ਦੀ ਸਵੇਰ 8 ਵਜੇ ਮੀਟਿੰਗ ਹੋਈ ਹੈ ਉਸ ਤੋਂ ਮਗਰੋਂ ਬੀਕੇਯੂ ਇਕਤਾ ਸਿੱਧੂਪੁਰ ਦੀ ਦੁਆਰਾ ਫੇਰ 9:00 ਵਜੇ ਮੀਟਿੰਗ ਸ਼ੁਰੂ ਹੋਈ ਸੀ ਤੇ ਉਹ 10:00 ਵਜੇ ਤੱਕ ਚੱਲੀ ਹੈ ਤਾਂ ਉਹ ਦੋਨਾਂ ਮੀਟਿੰਗਾਂ ਦੇ ਵਿੱਚੋਂ ਅਸੀਂ ਇਹ ਜੋ ਗੱਲ ਰੱਖੀ ਹੈ ਕਿ ਅਧਿਕਾਰੀਆਂ ਨੇ ਸਾਡੇ ਨੂੰ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਦੁਪਹਿਰ ਤੱਕ ਕਰਾਂਗੇ ਅਸੀਂ ਉਦੋਂ ਤੱਕ ਵੇਟ ਕਰਾਂਗੇ ਅਗਰ ਉਹ ਦੁਪਹਿਰ ਤੱਕ ਸਾਡੇ ਆਗੂ ਰਿਹਾਰ ਨਹੀਂ ਕੀਤੇ ਜਾਂਦੇ ਤਾਂ ਸਾਨੂੰ ਮਜਬੂਰਨ ਇਹ ਹੁਣ ਸਾਨੂੰ ਮਜਬੂਰ ਕਰੇਗਾ ਪੁਲਿਸ ਪ੍ਰਸ਼ਾਸਨ ਤੇ ਮਜਬੂਰ ਕਰੇਗੀ ਪੰਜਾਬ ਸਰਕਾਰ ਕਿ ਅਸੀਂ ਮਜਬੂਰ ਹੋ ਗਏ ਕੋਈ ਐਕਸ਼ਨ ਦੇਣ ਲਈ ਮਜਬੂਰ ਹੋਈਏ ਅਸੀਂ ਫਿਰ ਮੈਂ ਕਹਿੰਦਾ ਅਸੀਂ ਕਲੀਅਰ ਕਰਦੇ ਅਸੀਂ ਨਹੀਂ ਚਾਹੁੰਦੇ ਕਿ ਇਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੇ ਸਾਡੇ ਵੱਲੋਂ ਕੋਈ ਹਾਲਾਤ ਪੈਦਾ ਹੋਣ ਸੋ ਇਸ ਕਰਕੇ ਸਰਕਾਰ ਨੂੰ ਇਹ ਚੇਤਾਵਨੀ ਦੰਦਿਆ ਕਿ ਤੁਰੰਤ ਸਾਡੇ ਜਿਹੜੇ ਆਗੂ ਨੇ ਇਸੇ ਵੀ ਜੇਲ ਚਾਏ ਤੁਰੰਤ ਸਾਰੇ ਸਾਥੀਆਂ ਨੂੰ ਰਿਲੀਜ਼ ਕਰੇ ਰਿਹਾ ਕਰੇ ਨਹੀਂ ਤਾਂ ਫਿਰ ਸਾਨੂੰ ਮਜਬੂਰਨ ਕੋਈ ਮੀਟਿੰਗ ਕਰਕੇ ਅਗਲਾ ਸਖਤ ਐਕਸ਼ਨ ਦੇਣਾ ਪਏਗਾ ਬਹੁਤ